ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬਹੁਤ ਮਹੱਤਵਪੂਰਨ ਟੌਪਿਕ ਹੈ, ਜਿਸ ਤਰ੍ਹਾਂ ਨਾਲ ਕੈਨੇਡਾ ਵੀਜ਼ੇ ਰੱਦ ਕਰ ਰਿਹਾ, ਕੀ ਹੁਣ ਕੈਨੇਡਾ ਵੀਜ਼ਾ ਲਾਏ ਜਾਣ ਜਾਂ ਨਹੀਂ, ਕੀ ਹੁਣ ਕੈਨੇਡਾ ਦਾ ਵੀਜ਼ਾ ਨਾ ਬਰਾਬਰ ਹੈ, ਇਹਦੇ ਉੱਪਰ ਗੱਲ ਕਰਾਂਗੇ। ਤੀਰਥ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ। ਸਤਿ ਸ਼੍ਰੀ ਅਕਾਲ ਤੀਰਥ ਜੀ, ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤੀਰਥ ਜੀ। ਹੁਣ ਗੱਲ ਮੁਕਾ ਦਿਓ, ਕੀ ਕੈਨੇਡਾ ਦਾ ਵੀਜ਼ਾ ਨਹੀਂ ਮਿਲਣਾ ਇਹ ਸਮਝੀਏ ਕਿ ਬਸ ਅਣ ਐਲਾਨੇ ਤੌਰ ਤੇ ਬੰਦ ਹੈ?
ਸਰ, ਕਹਿੰਦਾ ਨਾ ਜਦੋਂ ਸ਼ਰੀਫ ਬੰਦੇ ਨੂੰ ਤੁਸੀਂ ਬਾਰ-ਬਾਰ ਛੇੜੋਗੇ ਚੁੰਡੀਆਂ ਵੱਲੋਂ, ਪਹਿਲਾਂ ਤਾਂ ਕੁਝ ਨਹੀਂ ਕਹਿੰਦਾ, ਫਿਰ ਜਦੋਂ ਆਉਂਦਾ ਤੇ ਫਿਰ ਅਗਲਾ ਦੱਸਦਾ, ਅੱਛਾ ਫਿਰ ਹੁਣ ਮੈਂ ਦੱਸਦਾ ਵੀ ਕੀ ਹੁੰਦਾ ਚੀਜ਼ ਆ। ਸੋ ਕੈਨੇਡਾ ਇਸ ਵੇਲੇ ਸਾਨੂੰ ਉਹ ਚੀਜ਼ ਕਹਾਂ ਕਿ ਕੈਨੇਡਾ ਇਸ ਵੇਲੇ ਉਹ ਵਾਲੀ ਸਟੇਜ ਤੇ ਹੈਗਾ ਤੇ ਕੈਨੇਡਾ ਵੀ ਹੁਣ ਥੋੜੀ ਤੜੀ ਦਿਖਾ ਰਿਹਾ। ਪਰ ਇੱਕ ਚੀਜ਼ ਮੇਰਾ ਵੀ ਜ਼ਿੰਦਗੀ ਦਾ ਤਜਰਬਾ, ਪਰ ਸ਼ਰੀਫ ਬੰਦੇ ਦਾ ਸ਼ਰੀਫ ਬੰਦਾ ਕਹਿੰਦਾ ਚੱਲ ਠੀਕ ਆ, but that is all just for the timing. ਹਾਂ, ਚੀਜ਼ਾਂ ਕਰ ਰਿਹਾ, ਬਟ ਇਸ ਚੀਜ਼ ਤੋਂ ਨਾ ਸਿੱਖਣ ਦੀ ਬਹੁਤ ਜ਼ਰੂਰ ਲੋੜ ਜਿਹੜੀ ਹੈਗੀ ਹੈ। ਸਿੱਖਣ ਦੀ ਲੋੜ ਤਾਂ ਸਭ ਤੋਂ ਪਹਿਲੀ ਗੱਲ ਇਹ ਹੈਗੀ ਹੈ ਕਿ ਸਾਨੂੰ ਕਦੀ ਵੀ ਚੀਜ਼ ਨੂੰ ਲਾਈਟਲੀ ਨਾ ਲਈਏ। ਤੇ ਮੈਂ ਤਾਂ ਕਹੂੰਗਾ ਜੀ ਕੈਨੇਡਾ ਨੇ ਨਾ ਜੀ ਵੀਜ਼ਾ ਇਹ ਨਹੀਂ ਕਿ ਬਿਲਕੁਲ ਨਹੀਂ ਆ ਰਹੇ, ਹਾਂ ਬਹੁਤ ਰਿਫਿਊਜ਼ਲ ਜਿਹੜੀ ਕਿ ਬਹੁਤ ਜ਼ਿਆਦਾ ਵਧਾਤੀ, ਜਿਹਨੇ ਮਤਲਬ ਕਿ ਉਮੀਦ ਤੋਂ ਜ਼ਿਆਦਾ ਕਿ ਮਤਲਬ ਕਿ ਰਿਕਾਰਡ ਤੋੜ ਰਿਫਿਊਜ਼ਲ ਜਿਹੜੀ ਕਿ ਦਿੱਤੀ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਵੀਜ਼ਾਸ ਨਹੀਂ ਆ ਰਹੇ। ਕੈਨੇਡਾ ਨੇ ਨਾ ਆਪਣੇ ਵੀਜ਼ਾ ਆਫੀਸਰ ਨੂੰ ਇੰਸਟਰਕਸ਼ਨਸ ਦਿੱਤੀਆਂ ਕਿ ਇਹ ਵਾਲੇ ਪੈਟਰਨ ਨਾਲ ਤੁਸੀਂ ਕੰਮ ਕਰੋ। ਵਾਹ, ਜੇ ਤੁਸੀਂ ਉਹੀ ਵਾਲੇ ਪੈਟਰਨ ਨਾਲ ਇਕੱਲੇ ਇਕੱਲੇ ਸਵਾਲ ਦਾ ਜਵਾਬ ਦੇ ਕੇ ਜਿਹੜਾ ਕਿ ਲਾਉਂਦੇ ਆ, ਤੇ ਬਿਲਕੁਲ ਜਿਹੜਾ ਕਿ ਤੁਸੀਂ ਹਜੇ ਵੀ ਜਿਹੜੀ ਕਿ ਵੀਜ਼ਾ ਦੀ ਉਮੀਦ ਜਿਹੜੀ ਕਿ ਹੈ ਜ਼ਰੂਰ ਮਤਲਬ ਕਿ ਕਰ ਸਕਦੇ ਕੈਨੇਡਾ ਦੀ, ਤੇ ਕਰਨਾ ਵੀ ਚਾਹੀਦਾ ਤੇ ਉਮੀਦ ਤਾਂ ਕਦੇ ਛੱਡਣੀ ਨਹੀਂ ਚਾਹੀਦੀ। ਤੇ ਮੈਂ ਤਾਂ ਜ਼ਿੰਦਗੀ ਦੇ ਵਿੱਚ ਅੱਜ ਤੱਕ ਸਿੱਖਿਆ ਹੀ ਇਹ ਆ, ਕਿਉਂਕਿ ਸਾਡੇ ਤੋਂ ਆਲਰੇਡੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆ ਸਰ, ਬਾਰਾਂ, ਪੰਦਰਾਂ, ਸੱਤ, ਅੱਠ, ਦਸ, ਤੁਹਾਨੂੰ ਪਤਾ ਕਿੰਨੇ ਬੱਚੇ ਆਲਰੇਡੀ ਪਹਿਲਾਂ ਵੀ ਜਿਹੜੇ ਪਹਿਲੀਆਂ 'ਚ ਵੀ ਨਿਰਾਸ਼ ਹੋਏ ਸੀਗੇ, ਜਿਹੜੇ ਕਿ ਵੀਜ਼ੇ ਨਹੀਂ ਮਿਲਦੇ, ਉਹ ਵੀ ਜਿਹੜੇ ਕਿ ਹੁਣ ਕੈਨੇਡਾ ਬੈਠੇ ਪਹੁੰਚ ਚੁੱਕੇ ਆ। ਤੇ ਅੱਜ ਮੈਂ ਦੱਸਣਾ ਚਾਹੂੰਗਾ, ਇਹ ਨਾ ਇੱਕ ਫੇਸਿਸ ਚੱਲਦੇ ਰਹਿੰਦਾ, ਜਦੋਂ ਘੜੀ ਦਾ ਸਰਕਲ ਆ ਨਾ, ਇਹਦੇ ਸਰਕਲ ਆ, ਇਹ ਤਾਂ ਚੀਜ਼ਾਂ ਚੀਜ਼ਾਂ ਜਿਹੜੀਆਂ ਕਿ ਚੱਲੀ ਜਾਣੀਆਂ। ਬਟ ਹੁਣ ਜਿਹੜਾ ਉਹ ਸਮਾਂ ਜਿਹੜਾ ਆ ਚੁੱਕਾ, ਜਿਹਦਾ ਸ਼ਾਰਟਕਟ, ਜਿਹਦਾ ਜੁਗਾੜ, ਮਤਲਬ ਕਹਿੰਦੇ ਨਾ ਕਿ ਹਾਂ ਵੀ ਮੈਨੂੰ ਭਰਾ ਤੂੰ ਸਾਰਾ ਕੁਝ ਉੱਥੇ ਰੀਚ ਕਰਾ ਦੇ, ਜੁਗਾੜ ਲਵਾ ਦੇ, ਆਹ ਕਰ ਦੇ, ਉਹ ਸਮਝ ਲਓ ਕਿ ਮੈਂ ਤਾਂ ਕਹੂੰਗਾ ਕਿ ਆਪਣੇ ਬੱਚੇ ਦੀ ਆਪਣੇ ਹੱਥੀਂ ਜ਼ਿੰਦਗੀ ਖਰਾਬ ਕਰਨ ਵਾਲੀ ਗੱਲ ਹੋਊਗੀ। ਸੋ ਇਸ ਲਈ ਮੈਂ ਤਾਂ ਕਹੂੰਗਾ ਸਬਰ ਦੇ ਨਾਲ, ਪੇਸ਼ੈਂਸ ਦੇ ਨਾਲ ਜਿਹੜੇ ਕੀ ਆ ਲੱਗੇ ਰਹੋ, ਤੇ ਤਾਂ ਹੀ ਜਿਹੜੇ ਕਿ ਸਿਰੇ ਲੱਗੋਗੇ। ਨਹੀਂ ਤਾਂ ਨਾ ਮੈਂ ਤਾਂ ਕਹੂੰਗਾ ਕਿ ਇਕੱਲਾ ਵੀਜ਼ਾ ਸਭ ਕੁਝ ਨਹੀਂ ਹੈਗਾ, ਉਹ ਜ਼ਿੰਦਗੀ ਖਰਾਬ ਹੀ ਕਰੇਗਾ। ਸੋ ਕੈਨੇਡਾ ਨੇ ਨਾ ਜਿਹੜੀ ਇਹ ਸਖਤੀ ਕੀਤੀ, ਮੈਂ ਤਾਂ ਕਹੂੰਗਾ ਸਖਤੀ ਕੀਤੀ ਹੈ ਤੇ ਸਾਡੇ ਬੱਚਿਆਂ ਦੀ ਮੈਂ ਤਾਂ ਕਹੂੰਗਾ ਭਲਾਈ ਨੂੰ ਕੀਤੀ, ਤੇ ਮੈਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰਦਾ। ਤੇ ਸਾਰੇ ਕਹੋਗੇ ਅੱਛਾ, ਕਿਉਂਕਿ ਮੈਨੂੰ ਵੀ ਇਹ ਚੀਜ਼ ਪਤਾ ਕਿ ਜੇ ਮੈਂ ਵੀ ਕੰਮ ਕਰਾਂ ਤੇ ਮੇਰੀ ਇੱਜ਼ਤ ਵੀ ਨਾ ਵੀਜ਼ੇ ਨਾਲ ਹੀ ਜਿਹੜੀ ਕਿ ਬਣਨੀ ਹੈ। ਬਾਕੀ ਗੱਲਾਂ ਜਿੰਨੀਆਂ ਮਰਜ਼ੀ ਕਰ ਲਾਂ, ਬਟ ਕਹਿੰਦੇ ਨਾ ਇਹ ਵੀ ਚੀਜ਼ ਤੁਸੀਂ ਮੰਨ ਕੇ ਚੱਲੋ, ਜਿੰਨੀ ਜਦੋਂ ਚੀਜ਼ ਜਦੋਂ ਸੌਖੀ ਮਿਲਣੀ ਸ਼ੁਰੂ ਹੋਈ ਨਾ, ਉਸ ਚੀਜ਼ ਦੀ ਕਦਰ ਨਹੀਂ ਹੁੰਦੀ। ਤੇ ਅੱਜ ਇੱਕ ਬੱਚਿਆਂ ਨੂੰ ਮੈਂ ਬੱਚਿਆਂ ਨੂੰ ਵੀ ਅਪੀਲ ਆ, ਮਾਪਿਆਂ ਨੂੰ ਵੀ ਹੈਗੀ ਆ, ਤੇ ਜ਼ਰੂਰ ਅੱਜ ਹੀ ਆਪਣੇ ਬੱਚਿਆਂ ਨੂੰ ਸਾਵਧਾਨ ਕਰ ਲਓ। ਮੈਂ ਤਾਂ ਕਹੂੰਗਾ ਜੇ ਇੱਥੋਂ ਬੱਚੇ ਭੇਜਣੇ ਆ ਜਾਂ ਬੱਚੇ ਜਿਹੜੇ ਉੱਥੇ ਗਏ ਵੀ ਹੋਏ ਆ, ਪੋਲਿਟਿਕਸ 'ਚ ਨਹੀਂ ਫਸਣਾ ਕਦੀ ਵੀ। ਆ ਜੋ ਉੱਥੇ ਸਰ ਸਾਡੇ ਬੱਚਿਆਂ ਨੇ ਮਤਲਬ ਕਿ ਹੋਇਆ, ਚਾਹੇ ਹੁੱਲੜਬਾਜ਼ੀਆਂ ਲਾ ਲਓ, ਚਾਹੇ ਮੈਂ ਤਾਂ ਕਹੂੰਗਾ ਜਿਹੜਾ ਪ੍ਰੋਟੈਸਟ ਹੀ ਲਾ ਲਓ, ਇਹ ਸਾਰੇ ਉਹਨਾਂ ਸਾਰੇ ਦੇ ਨਤੀਜੇ ਆ, ਕਿਉਂਕਿ ਗੋਰੇ ਵਾਰ ਕਰਦੇ ਆ ਕਲਮ ਨਾਲ।
ਗੋਰੇ ਨਹੀਂ ਉਹ ਸਿਰਫ ਚੀਜ਼ਾਂ ਕਰਦੇ। ਸੋ ਜਿੰਨਾ ਹੋ ਸਕੇ ਵੱਧ ਤੋਂ ਵੱਧ ਬਚ ਲਓ। ਤੇ ਗੋਰਿਆਂ ਦਾ ਸਿੱਧਾ ਸਿੱਧਾ ਸਿਸਟਮ ਹੈਗਾ, ਪਰ ਉਹਨਾਂ ਦੇ ਅਸੂਲਾਂ ਦੇ ਨਾਲ, ਉਹਨਾਂ ਦੀਆਂ Rules ਐਂਡ ਰੈਗੂਲੇਸ਼ਨ ਨਾਲ, ਕਿਉਂਕਿ ਨਾ ਉੱਥੇ ਸਿਫਾਰਿਸ਼ ਚੱਲਣੀ, ਨਾ ਉੱਥੇ ਕਿਸੇ ਅਫਸਰ ਦਾ ਫੋਨ ਚੱਲਣਾ, ਲੀਡਰ ਦਾ ਫੋਨ ਚੱਲਣਾ। ਸੋ ਉੱਥੇ ਜੇ ਚੀਜ਼ਾਂ ਨਾਲ ਤੁਸੀਂ ਚੱਲਦੇ ਰਹੋਗੇ ਤੇ ਜ਼ਿੰਦਗੀ ਦੇ ਵਿੱਚ ਸਫ਼ਰ ਮਤਲਬ ਕਿ ਮਤਲਬ ਕਿ ਅੱਗੇ ਨਿਕਲ ਜਾਓਗੇ। ਜਿੰਨਾ ਹੋ ਸਕੇ ਪੋਲਿਟਿਕਸ ਤੋਂ ਦੂਰ ਰਹਿ ਕੇ ਆਪਣੀ ਪੜ੍ਹਾਈ ਤੇ ਬੱਚੇ ਫੋਕਸ ਕਰਨ, ਆਪਣੇ ਤੁਸੀਂ P R ਦੇ ਪੁਆਇੰਟ ਕਿੱਦਾਂ ਵਧਾਉਣੇ ਉੱਤੇ ਫੋਕਸ ਕਰਨ, ਆਪਣੀ ਪੜ੍ਹਾਈ ਤੇ ਕਿੱਦਾਂ ਨਾਲ ਰੈਲੇਵੈਂਸੀ ਦੇ Job ਲੱਭਣੀ ਉੱਤੇ ਫੋਕਸ ਕਰਨ, ਤੇ ਆਪਣੇ EMPLOYERS ਨਾਲ ਵਧੀਆ ਰਿਲੇਸ਼ਨ ਕਿੱਦਾਂ ਬਣਾਉਣੇ ਉੱਤੇ ਫੋਕਸ ਕਰਨ, ਤਾਂ ਜਿਹੜੀ ਕਿ Canada ਦੇ ਵਿੱਚ ਜ਼ਿੰਦਗੀ ਬਣਨੀ ਆ। ਤੇ ਬਾਕੀ ਸਰ Canada ਦੇ ਵਿੱਚ ਮੈਂ ਤਾਂ ਕਹੂੰਗਾ ਉਮੀਦਾਂ ਤੇ ਚੱਲਦੀਆਂ ਰਹਿਣੀਆਂ, ਕਿਉਂਕਿ Canada ਵੀ ਇੱਕ ਇਮੀਗ੍ਰੈਂਟ ਕੰਟਰੀ ਜਿਹੜੀ ਹੈਗੀ ਆ, ਤੇ ਉਹਨਾਂ ਦੇ ਨਾਲ ਹੀ ਇਹ ਨਾ ਕਦੀ ਬੰਦ ਹੋ ਸਕਦੀ ਤੇ ਨਾ ਹੀ ਹੋਣਾ। ਤੇ ਬਾਕੀ ਇਹ ਦੋ ਹਜ਼ਾਰ ਪੱਚੀ ਲਾ ਲਾ ਕਿ ਕਹ ਲਓ ਕਿ ਪੋਲਿਟਿਕਸ ਵਾਲਾ ਜਿਹੜਾ ਸਾਲ ਹੈਗਾ। ਤੇ ਅੱਜ ਇੱਕ ਹੋਰ ਸਰ ਇੱਕ ਉਹ ਵੀ ਗੱਲ ਕਰ ਦਵਾਂ, ਜਿਹੜੇ ਪੁਰਾਣੇ ਬੱਚਿਆਂ ਦੀ ਵੀ ਮੈਂ ਇਸ ਵੀਡੀਓ ਦੇ ਵਿੱਚ ਗੱਲ ਕਰਨੀ ਚਾਹੁੰਦਾ, ਜਿਨ੍ਹਾਂ ਦੇ ਉੱਥੇ ਵੀਜ਼ੇ ਮੁੱਕ ਰਹੇ ਨਾ, ਆਪਣਾ Time ਉੱਥੇ ਗੇਨ ਕਰੋ, ਚਾਹੇ Work Permit ਆਪਣੇ ਦੁਆਰਾ ਆਪਣੇ ਵਧਾ ਲਓ EMPLOYERS ਤੋਂ ਲੈਟਰਸ ਲੈ ਕੇ, ਚਾਹੇ ਤੁਸੀਂ ਉੱਥੇ ਮੈਂ ਤਾਂ ਕਹੂੰਗਾ Study Permit ਲੈ ਕੇ, ਕਿਸੇ ਤਰ੍ਹਾਂ ਵੀਜ਼ੇ ਵਧਾਓ, ਦੋ ਹਜ਼ਾਰ ਪੱਚੀ ਸਾਲ ਕੱਢੋ। ਛੱਬੀ ਦੇ ਵਿੱਚ ਹੋਰ ਸਾਰੀਆਂ ਕਿ ਜਿਹੜੀਆਂ ਪਾਲਿਸੀਜ਼ ਰਿਲੈਕਸ ਹੋਣਗੀਆਂ, ਕਿਉਂਕਿ ਨਵੀਂ ਸਰਕਾਰ ਜਦੋਂ ਵੀ ਆਪਣੇ ਪੈਰ ਸੈਟਲ ਕਰ ਲੂਗੀ ਤਿੰਨ ਚਾਰ ਮਹੀਨੇ, ਚਾਹੇ ਇਹ ਦੁਬਾਰਾ ਆਉਂਦੀ ਚਾਹੇ ਨਵੀਂ ਆਉਂਦੀ ਆ। ਸੋ ਇਹ ਸਾਲ ਜਿਹੜਾ ਕੀ ਕੱਢੋ ਤੇ ਬਾਕੀ ਸਾਰਾ ਕੁਝ ਵਧੀਆ ਹੋਊਗਾ। ਤੇ ਬਾਕੀ ਚਾਹੇ ਮੇਰਾ ਇਹ ਕਾਰੋਬਾਰ ਹੈਗਾ, ਮੈਂ ਇੱਕ ਹੋਰ ਚੀਜ਼ ਕਹਿਣਾ ਚਾਹੂੰਗਾ, ਫੇਕ ਡਾਕੂਮੈਂਟਸ ਜੇ ਤੁਸੀਂ ਜੁਗਾੜ ਲਾ ਕੇ ਜਾਣਾ ਤੇ ਉਹਨਾਂ ਵਾਸਤੇ ਤਾਂ Canada 'ਚ ਕੋਰੀ ਨਾ ਵਾ ਯਾਰ, ਉਹ ਵਾਸਤੇ ਤਾਂ ਮੈਂ ਤਾਂ ਕਹੂੰਗਾ ਨਾ ਅਪਲਾਈ ਕਰੋ।
ਹੂੰ
ਜੇ Canada ਜਾ ਕੇ ਨਹੀਂ ਪੜ੍ਹਨਾ, ਸਿਰਫ ਐਂਟਰੀ ਲੈ ਕੇ ਜਾਂ ਕਿਸੇ ਤਰ੍ਹਾਂ ਦੀ, ਉਹਨਾਂ ਵਾਸਤੇ ਵੀ ਕੋਰੀ ਨਾ, ਉਹ ਵੀ ਮੈਂ ਤਾਂ ਕਹੂੰਗਾ ਆਰਾਮ ਨਾਲ ਇੱਥੇ ਬੈਠੋ। ਜੇ ਜਿਹੜੇ ਤਾਂ ਜੈਨੂਅਨ ਕਲਾਇੰਟਸ ਹੈਗੇ ਆ, ਜੈਨੂਅਨ ਪੜ੍ਹਨ ਜਾਣਾ ਚਾਹੁੰਦੇ ਆ, ਜਿਹਨਾਂ ਦੇ ਬੱਚੇ ਉੱਥੇ ਆ, ਆਪਣੇ ਬੱਚਿਆਂ ਨੂੰ ਮਿਲਣ ਜਾਣਾ ਚਾਹੁੰਦੇ, ਚਾਹੇ ਰਿਸ਼ਤੇਦਾਰੀਆਂ ਹੈਗੀਆਂ, ਇੱਥੇ ਵਧੀਆ ਪ੍ਰੋਫਾਈਲ ਆ, ਤੇ ਬਿਲਕੁਲ ਉਹਨਾਂ ਨੂੰ ਜਿਹੜਾ ਕੀ ਆ ਜ਼ਰੂਰ ਅਪਲਾਈ ਕਰਨਾ ਚਾਹੁੰਦੇ ਆ ਚਾਹੀਦਾ ਵਾ। ਤੇ ਅੱਜ ਮੈਂ ਦੱਸਦਾ ਸਰ, ਫੈਬ ਦੇ ਐਂਡ 'ਚ ਆਪਾਂ ਵੀਡੀਓ ਰਿਕਾਰਡ ਕਰ ਰਹੇ ਆ। ਅੱਜ ਵੀ ਆ ਤੁਸੀਂ ਮੇਰੇ ਕੱਪੜੇ ਨੋਟ ਕਰ ਲਿਓ ਇੰਸਟਾਗ੍ਰਾਮ ਤੇ ਰੀਲ ਜਦੋਂ ਤੁਸੀਂ ਦੇਖੋ ਪੈ ਚੁੱਕੀ ਹੋਊਗੀ ਜਾਂ ਪੈ ਜਾਊਗੀ, ਜਿਹੜੇ ਕੀ ਆ ਹੋਟਲ ਬੁਕਿੰਗ ਤੇ ਅੱਜ ਹੀ ਸਰ ਜਿਹੜੇ ਕੀ ਵੀਜ਼ਾ ਦੇ ਕੇ ਆ ਸਰ, ਅੱਜ ਵੀ ਵੀਜ਼ਾ ਆ ਰਹੇ ਯਾਰ।
ਓਕੇ ਓਕੇ,
ਸੋ ਮਤਲਬ ਕਿ ਇਸ ਚੀਜ਼ ਤੋਂ ਡਰਨ ਤੋਂ ਡਰਨ ਦੀ ਲੋੜ ਨਹੀਂ, ਬੇਫਿਕਰ ਹੋ ਕੇ ਮੈਂ ਤਾਂ ਕਹੂੰਗਾ ਜਿਹੜਾ ਕਿ ਜ਼ਰੂਰ ਅਪਲਾਈ ਕਰੋ।
ਚਲੋ, thank you so much. ਸੋ ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਤੀਰਥ ਜੀ ਹਮੇਸ਼ਾ ਸਾਂਝੀ ਕਰਦੇ ਨੇ। ਸੋ ਸਕਰੀਨ ਤੇ ਨੰਬਰ ਹੈ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ, ਸੰਪਰਕ ਚ ਰਹੋ ਤੀਰਥ ਜੀ ਦੇ, ਸਲਾਹ ਮਸ਼ਵਰਾ ਕਰਦੇ ਰਹੋ। ਧੰਨਵਾਦ।